ਸਵਾਗਤ ਆ ਦਰਸ਼ਕ ਵੀਰੋ ਤੁਹਾਡਾ Buta Singh Sidhu ਚੈਨਲ ਤੇ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹਾਂ ਪਿੰਡ ਆਕਲੀਆ ਜਲਾਲ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੂਲ। ਜੇਕਰ ਇਸ ਦੇ ਆਸ-ਪਾਸ ਦੇ ਪਿੰਡਾਂ ਦੀ ਗੱਲ ਕਰੀਏ, ਭੋਡੀਪੁਰਾ, ਜਲਾਲ, ਭਗਤਾ ਭਾਈ ਕਾ, ਸਮਾਧ ਭਾਈ ਇਸ ਦੇ ਆਸ-ਪਾਸ ਦੇ ਪਿੰਡ ਹਨ। ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਨੇ ਬਹੁਤ ਸੋਹਣੀ ਘਰੇ ਪਾਲੀ ਹੋਈ ਪਹਿਲਣ ਕੱਟੀ ਵਿਕਾਊ ਕੀਤੀ ਆ। ਆਓ ਸਾਰੀ ਜਾਣਕਾਰੀ ਲੈ ਕੇ ਦੇਵਾਂਗੇ ਤੁਹਾਨੂੰ। ਬਾਕੀ ਨਾਲ ਭਰਾਵਾਂ ਨੂੰ ਬੇਨਤੀ ਹੈ, ਜੇਕਰ ਕਿਸੇ ਭਰਾ ਨੇ ਆਪਣੇ ਤੋਂ ਅਜਿਹੀ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਹੈ ਜੀ। ਆਪਣਾ ਨੰਬਰ ਹੈ ਜੀ ਅਠਾਨਵੇਂ ਜ਼ੀਰੋ ਸੈਂਤੀ ਅਠਾਹਠ ਜ਼ੀਰੋ ਤੀਹ, ਅਠਾਨਵੇਂ ਜ਼ੀਰੋ ਸੈਂਤੀ ਅਠਾਹਠ ਜ਼ੀਰੋ ਤੀਹ। ਬਾਕੀ ਤੁਹਾਨੂੰ ਬਾਈ ਜੀ ਦੱਸ ਦਿੰਦੇ ਆ ਜੀ, ਖੇਤੀਬਾੜੀ ਦੇ ਨਾਲ ਨਾਲ ਘਰੇ ਬਹੁਤ ਸਾਰੇ ਪਸ਼ੂ ਰੱਖੇ ਆ, ਪਸ਼ੂ ਪਾਲਣ ਦਾ ਕੰਮ ਕਰਦਾ। ਇਹਨਾਂ ਪਸ਼ੂਆਂ ਦੇ ਵਿੱਚੋਂ ਹੀ ਇੱਕ ਸੋਹਣੀ ਝੋਟੀ ਵਿਕਾਊ ਕੀਤੀ ਹੈ। ਆਓ ਬਾਈ ਨੂੰ ਮਿਲਦੇ ਹਾਂ ਤੇ ਸਾਰੀ ਜਾਣਕਾਰੀ ਲੈਂਦੇ ਹਾਂ। ਇੱਧਰ ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਮਨਪ੍ਰੀਤ ਸਿੰਘ ਜੀ, ਪਿੰਡ ਆਕਲੀਆ ਜੀ, ਜ਼ਿਲ੍ਹਾ ਬਠਿੰਡਾ।
ਅੱਛਾ, ਠੀਕ ਹੈ ਜੀ। ਤੇ ਅੱਜ ਜਿਹੜੀ ਇਹ ਆਪਾਂ ਕੱਟੀ ਵਿਕਾਊ ਕੀਤੀ ਹੈ ਜੀ, ਇਹ ਆਪਣੀ ਘਰ ਦੀ ਹੈ ਜੀ?
ਹਾਂਜੀ ਹਾਂਜੀ, ਆਪਣੀ ਘਰ ਦੀ ਹੈ ਜੀ।
ਅੱਛਾ, ਕਿੰਨੇ ਦਿਨ ਬਾਕੀ ਹੈ ਇਹਦੇ ਸੂਣ 'ਚ ਜੀ?
ਇਹਦੇ ਹਫ਼ਤਾ ਕੁ ਰਹਿੰਦਾ ਜੀ।
ਠੀਕ ਹੈ। ਅੱਛਾ, ਇਹਦੀ ਮਾਤਾ ਦੇ ਰਿਕਾਰਡ ਬਾਰੇ ਜੀ, ਦੁੱਧ ਬਾਰੇ?
ਮਾਤਾ ਦੁੱਧ ਇਹਦਾ ਸੀਗਾ ਜੀ ਪੰਦਰਾਂ ਕੁ ਲੀਟਰ ਸੀਗਾ ਜੀ।
ਠੀਕ ਹੈ ਜੀ।
ਹਾਂਜੀ, ਇਹ ਘਰੇ ਹੀ ਪਾਲੀ ਆਪਾਂ ਝੋਟੀ।
ਅੱਛਾ, ਤੇ ਬਾਈ ਜੀ ਫਿਰ ਇਹ ਤੋਰ ਕੇ ਵਿਖਾਈਏ ਆਪਾਂ ਜੀ।
ਹਾਂਜੀ, ਦਿਖਾ ਦਿੰਦੇ।
ਸੋ ਤੁਸੀਂ ਦੇਖ ਸਕਦੇ ਹੋ ਸਿੰਗਾਂ ਦੀ ਬਣਤਰ ਬਹੁਤ ਸੋਹਣੀ ਆ ਤੇ ਬਾਈ ਜੀ ਨੇ ਸਾਂਭ ਸੰਭਾਲ ਵੀ ਬਹੁਤ ਸੋਹਣੀ ਕੀਤੀ ਆ, ਸੋਹਣੀ ਸੰਭੀ ਆ। ਬਾਕੀ ਜਿਸ ਵੀ ਭਰਾ ਨੂੰ ਇਹ ਝੋਟੀ ਪਸੰਦ ਆਊ, ਇੱਥੇ ਆ ਕੇ ਤਸੱਲੀ ਕਰਕੇ ਖਰੀਦ ਸਕਦਾ ਹੈ। ਬਹੁਤ ਸੋਹਣਾ ਲੇਵਾ ਦਿਖਾਉਂਦੀ ਹੈ। ਚਾਰੇ ਮੁੱਠੀ ਵਾਲੇ ਥਣ ਵਿੱਥੀ ਤੇ ਲੱਗੇ ਆ। ਬਾਕੀ ਢਾਂਚ ਠੀਕ ਆ।
ਸੀਲ ਬਹੁਤ ਆ ਜੀ। ਊਂ ਇਹ ਤਾਂ ਵੈਸੇ ਆ ਕੈਮਰੇ ਦਾ ਕਰਕੇ ਡਰਦੀ ਆ।
ਹਾਂ, ਬਾਈ ਕਹਿੰਦਾ ਸੀਲ ਸ਼ਰੀਫ ਆ। ਬਾਕੀ ਢਾਂਚਾ ਝੋਟੀ ਦਾ ਬਹੁਤ ਸੋਹਣਾ। ਜਿਸ ਵੀ ਭਰਾ ਨੂੰ ਇਹ ਪਸੰਦ ਆਊ, ਇੱਥੇ ਆ ਕੇ ਬਾਈ ਨਾਲ ਸੰਪਰਕ ਕਰਕੇ ਆਪਣੀ ਤਸੱਲੀ ਤੇ ਖਰੀਦ ਸਕਦਾ ਹੈ। ਕੀ ਮੁੱਲ ਕਰਦੇ ਆ ਇਹਦਾ ਜੀ?
ਮੁੱਲ ਫੋਨ ਤੇ ਕਰ ਲਾਂਗੇ ਜੀ।
ਅੱਛਾ, ਤੇ ਆਪਣਾ ਫੋਨ ਨੰਬਰ ਬੋਲ ਦਿਓ ਜੀ।
ਹਾਂਜੀ, ਫੋਨ ਨੰਬਰ ਆਪਣਾ ਹੈਗਾ ਜੀ ਪਝੱਤਰ ਇੱਕ ਪਝੱਤਰ ਵੀਹ ਹਜ਼ਾਰ ਇੱਕ ਜੀ।
ਅੱਛਾ, ਮੋਬਾਈਲ ਨੰਬਰ ਦੁਬਾਰਾ ਫੇਰ ਬੋਲ ਦਿਓ ਜੀ।
ਪਝੱਤਰ ਇੱਕ ਪਝੱਤਰ ਵੀਹ ਹਜ਼ਾਰ ਇੱਕ ਜੀ।
ਠੀਕ ਹੈ। ਸੋ ਬਾਈ ਦਾ ਨੰਬਰ ਜੀ ਆਪਾਂ ਸਕਰੀਨ ਤੇ ਚਲਾ ਦਿਆਂਗੇ।
ਆਪਣਾ ਘਰ ਹੈਗਾ ਲਿੰਕ ਰੋਡ ਭਗਤਾ ਭਾਈ ਤੇ ਜੀ, ਪਿੰਡ ਆਕਲੀਏ।
ਠੀਕ ਠੀਕ ਆ।
ਹਾਂਜੀ।
ਜਿਹੜਾ ਪਿੰਡ ਆਕਲੀਏ ਤੋਂ ਭਗਤੇ ਨੂੰ ਲਿੰਕ ਰੋਡ ਜਾਂਦੀ ਆ, ਉਸ ਸੜਕ ਤੇ ਬਾਈ ਜੀ ਦਾ ਘਰ ਆ। ਤੇ ਬਾਕੀ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਚਲਾ ਦਿਆਂਗੇ। ਜਿਸ ਵੀ ਭਰਾ ਨੂੰ ਇਹ ਕੱਟੀ ਪਸੰਦ ਆਊ, ਆਪਣੀ ਤਸੱਲੀ ਤੇ ਖਰੀਦ ਸਕਦਾ ਹੈ। ਵੀਡੀਓ ਨੂੰ ਅਖੀਰ ਤਾਈਂ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ।